ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਧੀਆਂ ਨੂੰ ਆਪਣੇ ਪੇਕੇ ਪਰਿਵਾਰ ਤੋਂ ਇਹ ਤਿੰਨ ਚੀਜ਼ਾਂ ਕਦੇ ਨਹੀਂ ਲੈ ਕੇ ਜਾਣੀਆਂ ਚਾਹੀਦੀਆਂ। ਜੇਕਰ ਇਹ ਤਿੰਨ ਚੀਜ਼ਾਂ ਲੈ ਕੇ ਜਾਂਦੀਆਂ ਹਨ ਤਾਂ ਉਹਦੇ ਘਰ ਲੜਾਈ, ਝਗੜੇ, ਕਲੇਸ਼, ਗਰੀਬੀ ਵੱਧ ਜਾਂਦੀ ਹੈ। ਉਹ ਕਿਹੜੀਆਂ ਤਿੰਨ ਚੀਜ਼ਾਂ ਨੇ, ਆਓ ਉਸ ਦੇ ਬਾਰੇ ਗੱਲਬਾਤ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਅਕਸਰ ਹੀ ਦੇਖਿਆ ਜਦੋਂ ਧੀਆਂ ਆਪਣੇ ਪੇਕੇ ਘਰ ਤੋਂ ਸਹੁਰੇ ਘਰ ਜਾਂਦੀਆਂ ਨੇ ਤੇ ਆਪਣੀਆਂ ਪਰੰਪਰਾਵਾਂ ਜਾਂ ਫਿਰ ਜਾਂ ਮਾਂ ਪਿਓ ਦਾ ਆਪਣੀ ਧੀ ਪ੍ਰਤੀ ਪਿਆਰ ਉਸ ਨੂੰ ਹਰ ਉਹ ਚੀਜ਼ ਦੇਣਾ ਚਾਹੁੰਦਾ ਹੈ ਜਿਸ ਦੇ ਨਾਲ ਉਹ ਖੁਸ਼ ਹੋ ਜਾਵੇ। ਅਤੇ ਆਪਾਂ ਅਕਸਰ ਹੀ ਸੰਗਤ ਜੀ ਦੇਖਦੇ ਹਾਂ ਕਿ ਧੀਆਂ ਜਦੋਂ ਆਪਣੇ ਪੇਕੇ ਪਰਿਵਾਰ ਜਾਂਦੀਆਂ ਨੇ ਤਾਂ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਂਦੀਆਂ ਨੇ। ਉਹਨਾਂ ਚੀਜ਼ਾਂ ਦੇ ਵਿੱਚੋਂ ਕੁਝ ਜ਼ਰੂਰਤ ਦੀਆਂ ਰੋਜ਼ਮੱਰਾ ਦੀਆਂ ਜ਼ਿੰਦਗੀ ਵਿੱਚ ਵਰਤੋਂ ਕਰਨ ਵਾਲੀਆਂ ਚੀਜ਼ਾਂ ਵੀ ਹੁੰਦੀਆਂ ਨੇ ਤੇ ਆਪਾਂ ਜਾਣੇ ਅਣਜਾਣੇ ਦੇ ਵਿੱਚ ਉਹ ਚੀਜ਼ਾਂ ਦੇ ਦਿੰਦੇ ਹਾਂ, ਪਰ ਉਹ ਚੀਜ਼ਾਂ ਖੁਸ਼ੀ ਦੀ ਥਾਂ ਤੇ ਪਰ ਉਹ ਚੀਜ਼ਾਂ ਖੁਸ਼ੀ ਦੀ ਥਾਂ ਤੇ ਬਹੁਤ ਸਾਰਾ ਮਾੜਾ ਜਿਹੜਾ ਹੈ ਪ੍ਰਭਾਵ ਪਾਉਂਦੀਆਂ ਹਨ। ਇਹ ਚੀਜ਼ਾਂ ਕਦੇ ਵੀ ਧੀਆਂ ਨੂੰ ਨਹੀਂ ਦੇਣੀਆਂ ਚਾਹੀਦੀਆਂ। ਸੰਗਤ ਜੀ, ਆਓ ਜਾਣਦੇ ਹਾਂ ਉਹ ਕਿਹੜੀਆਂ ਚੀਜ਼ਾਂ ਨੇ। ਸਭ ਤੋਂ ਪਹਿਲੀ ਚੀਜ਼ ਹੈ ਜੀ ਅਚਾਰ। ਇਹ ਮੰਨਿਆ ਜਾਂਦਾ ਹੈ ਕਿ ਅਚਾਰ ਆਪਣੇ ਪੇਕੇ ਪਰਿਵਾਰ ਤੋਂ ਸਹੁਰੇ ਘਰ ਕਦੇ ਨਹੀਂ ਲੈ ਕੇ ਆਉਣਾ ਚਾਹੀਦਾ। ਕੁਝ ਮਾਨਤਾਵਾਂ ਨੇ ਕਿ ਅਚਾਰ ਲੈ ਕੇ ਆਉਣ ਦੇ ਨਾਲ ਰਿਸ਼ਤਿਆਂ ਦੇ ਵਿੱਚ ਖਟਾਸ ਆਉਂਦੀ ਹੈ। ਦੂਜੀ ਚੀਜ਼ ਹੈ ਕਿ ਆਪਣੀ ਧੀ ਨੂੰ ਵਿਦਾ ਕਰਦੇ ਹੋਏ ਕਦੇ ਵੀ ਉਹਨੂੰ ਲੂਣ ਨਹੀਂ ਦੇਣਾ ਚਾਹੀਦਾ। ਮੰਨਿਆ ਜਾਂਦਾ ਲੂਣ ਲੈ ਕੇ ਸਹੁਰੇ ਘਰ ਜਾਣ ਦੇ ਨਾਲ ਸੱਸ ਤੇ ਨੂੰਹ ਦੇ ਰਿਸ਼ਤੇ ਖਰਾਬ ਹੋ ਜਾਂਦੇ ਨੇ। ਤੀਜੀ ਚੀਜ਼ ਹੈ ਜੀ, ਧੀ ਨੂੰ ਆਪਣੇ ਪੇਕੇ ਪਰਿਵਾਰ ਤੋਂ ਕਦੇ ਵੀ ਗੈਸ ਸਟੋਵ ਆਪਣੇ ਸਹੁਰੇ ਨਹੀਂ ਲੈ ਕੇ ਜਾਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਐਵੇਂ ਸਿੱਧਾ ਅਸਰ ਉਹਦੇ ਗ੍ਰਸਤੀ ਜੀਵਨ 'ਤੇ ਪੈਂਦਾ ਹੈ ਤੇ ਇਹ ਜਿਹੜਾ ਅਸਰ ਹੈ ਇਹ ਮਾੜਾ ਹੁੰਦਾ। ਅਗਲੀ ਚੀਜ਼ ਹੈ ਜੀ, ਆਪਣੀਆਂ ਧੀਆਂ ਨੂੰ ਨਹੀਂ ਜੋ ਦੇਣੀ ਚਾਹੀਦੀ, ਜਿਵੇਂ ਕਿ ਕੈਂਚੀ, ਚਾਕੂ, ਹੋਰ ਵੀ ਕੋਈ ਨੁਕੀਲੀ ਚੀਜ਼ ਆਪਣੇ ਪੇਕੇ ਪਰਿਵਾਰ ਤੋਂ ਸਹੁਰੇ ਪਰਿਵਾਰ 'ਚ ਨਹੀਂ ਲੈ ਕੇ ਜਾਣੀ ਚਾਹੀਦੀ। ਐਵੇਂ ਰਿਸ਼ਤਿਆਂ ਦੇ ਵਿੱਚ ਖਟਾਸ ਵੱਧਦੀ ਹੈ ਤੇ ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਆਪਾਂ ਅਕਸਰ ਕਹਿ ਦਿੰਦੇ ਹਾਂ ਕਿ ਘਰ ਇੱਥੇ ਵਧੀਆ ਜਾਂ ਕੈਂਚੀ ਇੱਥੇ ਵਧੀਆ, ਆਹ ਚੀਜ਼ ਘਰ ਦੇ ਵਿੱਚ ਵਧੀਆ ਹੈ ਤੂੰ ਲੈ ਜਾ, ਜਾਂ ਕੈਂਚੀ ਵਧੀਆ ਹੈ ਤੂੰ ਲੈ ਜਾ।
ਇਹ ਚੀਜ਼ਾਂ ਕਦੇ ਨਹੀਂ ਦੇਣੀਆਂ ਚਾਹੀਦੀਆਂ ਤੇ ਸਵੇਰੇ ਉੱਠ ਕੇ ਵੀ ਖਾਸ ਕਰਕੇ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਣਾ ਚਾਹੀਦਾ। ਅਗਲੀ ਜੋ ਚੀਜ਼ ਹੈ ਉਹ ਹੈ ਜੀ ਕੱਚ ਦੇ ਭਾਂਡੇ। ਆਪਾਂ ਨੂੰ ਕਦੇ ਵੀ ਨਹੀਂ ਲੈ ਕੇ ਦੇਣੇ ਚਾਹੀਦੇ ਤੇ ਕੋਈ ਵੀ ਖੱਟੀ ਚੀਜ਼ ਆਪਣੇ ਪੇਕੇ ਪਰਿਵਾਰ ਤੋਂ ਸਹੁਰੇ ਪਰਿਵਾਰ ਨਹੀਂ ਲੈ ਕੇ ਆਉਣੀ ਚਾਹੀਦੀ। ਇਹ ਕੁਝ ਚੀਜ਼ਾਂ ਨੇ ਸੰਗਤ ਜੀ ਜਿਸ ਦਾ ਆਪਾਂ ਨੂੰ ਹਮੇਸ਼ਾ ਹੀ ਖਿਆਲ ਰੱਖਣਾ ਚਾਹੀਦਾ ਹੈ। ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ। ਉਹ ਸੇਠ ਦੀ ਇੱਕ ਧੀ ਸੀ ਤੇ ਉਹਨੇ ਆਪਣੀ ਧੀ ਨੂੰ ਬੜੇ ਹੀ ਲਾਡਾਂ ਤੇ ਚਾਵਾਂ ਦੇ ਨਾਲ ਪਾਲਿਆ ਹੋਇਆ ਸੀ। ਧੀ ਜ਼ੁਬਾਨ ਤੋਂ ਥੋੜ੍ਹੀ ਕਾਹਲੀ ਸੀ ਤੇ ਨਗਰ 'ਚ ਇੱਕ ਸੇਠ ਸੀ ਤੇ ਉਹਦਾ ਇੱਕ ਪੁੱਤਰ ਸੀ। ਉਹ ਉਸ ਸੇਠ ਨਾਲੋਂ ਕਿਤੇ ਜ਼ਿਆਦਾ ਅਮੀਰ ਸੀ। ਉਹਨੇ ਸੋਚਿਆ ਕਿ ਮੇਰੀ ਧੀ ਇੱਥੇ ਰਾਜ ਕਰੇਗੀ। ਉਹਨੇ ਆਪਣੀ ਧੀ ਦਾ ਵਿਆਹ ਉਸ ਸੇਠ ਦੇ ਘਰ ਵਿੱਚ ਕਰ ਦਿੱਤਾ ਤੇ ਹੁਣ ਧੀ ਉੱਥੇ ਬੜੇ ਹੀ ਐਸ਼ੋ ਆਰਾਮ ਦੇ ਨਾਲ ਰਹਿੰਦੀ। ਪਰ ਅਜੇ ਹਫ਼ਤਾ ਹੀ ਹੋਇਆ ਸੀ ਵਿਆਹ ਹੋਏ ਨੂੰ, ਮਹੀਨਾ ਹੀ ਬੀਤਿਆ ਤੇ ਉਹਨੇ ਆਪਣੇ ਪਿਤਾ ਜੀ ਨੂੰ ਆਪਣਾ ਇੱਕ ਸੰਦੇਸ਼ ਭੇਜ ਦਿੱਤਾ। ਖੱਤ ਭੇਜਿਆ, ਪਿਤਾ ਜੀ ਮੈਨੂੰ ਨਾ ਤੁਸੀਂ ਇੱਥੋਂ ਲੈ ਕੇ ਜਾਓ, ਤੁਸੀਂ ਮੇਰਾ ਵਿਆਹ ਨਰਕ ਦੇ ਵਿੱਚ ਕਰ ਦਿੱਤਾ ਹੈ, ਇੱਥੋਂ ਦਾ ਕੋਈ ਵੀ ਜੀਅ ਚੰਗਾ ਨਹੀਂ ਹੈ। ਹੁਣ ਪਿਤਾ ਨੇ ਜਦੋਂ ਇਹ ਗੱਲ ਸੁਣੀ ਤਾਂ ਪਹਿਲਾਂ ਹੁਣ ਪਿਤਾ ਨੇ ਜਦੋਂ ਇਹ ਗੱਲ ਸੁਣੀ ਤਾਂ ਪਹਿਲੇ ਸਮਿਆਂ 'ਚ ਕੀ ਹੁੰਦਾ ਸੀ ਕਿ ਉੱਥੋਂ ਰੱਥ ਯਾਤਰਾ ਜਾਂ ਫਿਰ ਬਲਦ ਗੱਡੀਆਂ ਹੀ ਆਉਂਦੀਆਂ ਸਨ। ਉਹ ਸਵੇਰੇ ਹੀ ਤੁਰ ਪਿਆ ਤੇ ਦੁਪਹਿਰ ਵੇਲੇ ਆਪਣੀ ਧੀ ਦੇ ਘਰ ਵਿੱਚ ਪਹੁੰਚ ਗਿਆ। ਜਦੋਂ ਘਰ ਗਿਆ ਤੇ ਜਾ ਕੇ ਸਾਹਮਣੇ ਉਹਦਾ ਜਦੋਂ ਬੂਹਾ ਖੁੱਲ੍ਹਿਆ ਤਾਂ ਉੱਥੇ ਉਹਦੀ ਸੱਸ ਬਾਹਰ ਬੈਠੀ ਸੀ ਤੇ ਉਹਨੇ ਨਮਸਕਾਰ ਕੀਤੀ ਤੇ ਕਿਸੇ ਨੇ ਵੀ ਜਵਾਬ ਨਾ ਦਿੱਤਾ। ਅੰਦਰ ਗਿਆ ਤੇ ਅੰਦਰ ਉਹਦਾ ਦਿਓਰ ਤੇ ਉਹਦੀ ਜਿਹੜੀ ਨਨਾਣ ਸੀਗੀ ਉਹ ਬੈਠੇ ਸਨ। ਦਿਓਰ ਡਿਉਢੀ ਤੋਂ ਅੱਗੇ ਉਹਨਾਂ ਵੀ ਜਵਾਬ ਨਾ ਦਿੱਤਾ ਤੇ ਥੋੜ੍ਹੀ ਅੱਗੇ ਗਿਆ ਤੇ ਉਹਦਾ ਜਿਹੜਾ ਜਵਾਈ ਸੀ ਉਹਨੂੰ ਵੀ ਉਹਨੇ ਨਮਸਕਾਰ ਕੀਤੀ, ਪਰ ਉਹਨੇ ਵੀ ਜਵਾਬ ਨਾ ਦਿੱਤਾ। ਹਾਰ ਥੱਕ ਕੇ ਅੰਦਰ ਆਪਣੀ ਧੀ ਦੇ ਕੋਲ ਗਿਆ ਤੇ ਧੀ ਉੱਚੀ ਉੱਚੀ ਰੋਣ ਲੱਗੀ। ਉਹਨੇ ਛੇਤੀ ਨਾਲ ਗਲ ਨਾਲ ਲਾ ਲਿਆ ਤੇ ਹੁਣ ਉਹਨੇ ਪੁੱਛਿਆ ਕਿ ਧੀਏ ਕੀ ਗੱਲ ਹੋ ਗਈ? ਕਹਿੰਦੀ, ਪਿਤਾ ਜੀ ਸਾਰਾ ਪਰਿਵਾਰ ਮੈਨੂੰ ਖਾਣ ਨੂੰ ਆਉਂਦੇ ਹਨ, ਜੇ ਇਹਨਾਂ ਨੂੰ ਕੋਈ ਗੱਲ ਕਹਿ ਦਈਏ ਤਾਂ ਅੱਗੋਂ ਮੈਨੂੰ ਮਾੜਾ ਜਿਹਾ ਅੱਗੋਂ ਮੈਨੂੰ ਮਾੜਾ ਬੋਲਦੇ ਹਨ, ਇੱਥੇ ਨਹੀਂ ਮੈਂ ਰਹਿਣਾ ਚਾਹੁੰਦੀ, ਮੈਨੂੰ ਘਰ ਲੈ ਜਾਓ। ਹੁਣ ਉਹ ਕਹਿੰਦਾ ਕਿ ਕੋਈ ਨਾ, ਤੇਰੀ ਸੱਸ ਤੋਂ ਪੁੱਛ ਲੈਂਦੇ ਹਾਂ। ਕਹਿੰਦੇ ਉਹ ਡੈਣ ਤੋਂ ਪੁੱਛਣ ਦੀ ਜ਼ਰੂਰਤ ਨਹੀਂ, ਆਪਾਂ ਘਰ ਚੱਲਦੇ ਹਾਂ। ਉਹ ਕਹਿੰਦਾ ਕਿ ਕੋਈ ਨਾ, ਤੂੰ ਸਮਾਨ ਆਪਣਾ ਬੰਨ੍ਹ ਤੇ ਮੈਂ ਪੁੱਛ ਕੇ ਆਇਆ। ਉਹਨੇ ਜਾ ਕੇ ਕਿਹਾ ਕਿ ਐਵੇਂ ਆਪਣੇ ਵੀ ਮਾਤਾ ਵੀ ਮੈਂ ਇਹਨੂੰ ਨਾਲ ਲੈ ਕੇ ਜਾਣਾ ਚਾਹੁੰਦਾ। ਉਹ ਕਹਿੰਦਾ ਉਹ ਕਹਿੰਦੀ ਕੋਈ ਨਾ, ਜੇ ਤੂੰ ਜੇ ਤੂੰ ਲੈ ਕੇ ਜਾਣਾ ਚਾਹੁੰਦਾ ਤੇ ਲੈ ਜਾ, ਪਰ ਕਦੇ ਵਾਪਸ ਵੀ ਨਾਲ ਲੈ ਕੇ ਆਈਂ। ਇਹਦਾ ਸਵੇਰੇ ਜਲਦੀ ਉੱਠਣ ਦਾ ਕੋਈ ਸਮਾਂ ਨਹੀਂ, ਇਹਨੂੰ ਕੁਝ ਖਾਣ ਨੂੰ ਕਹਿ ਦਈਏ, ਅੱਗੋਂ ਕੁਝ ਕਹੀਏ ਤਾਂ ਅੱਗੋਂ ਸਾਨੂੰ ਖਾਣ ਨੂੰ ਆਉਂਦੀ ਹੈ, ਮੰਦੇ ਸ਼ਬਦ ਬੋਲਦੀ ਹੈ।
ਜੇ ਤੁਹਾਨੂੰ ਇਹ ਵੀ ਦਾਜ ਦਹੇਜ ਦੇ ਕੇ ਵਿਆਹ ਕੀਤਾ ਤਾਂ ਆਪਣਾ ਦਾਜ ਦਹੇਜ ਵੀ ਲੈ ਜਾਓ ਤੇ ਆਪਣੀ ਧੀ ਵੀ ਲੈ ਜਾਓ। ਇਹਨੂੰ ਬੋਲਣ ਦੀ ਅਕਲ ਨਹੀਂ, ਉੱਠਣ ਦਾ, ਇਸ ਕਰਕੇ ਇਸ ਨੂੰ ਕੋਈ ਵੀ ਸਮੇਂ ਦਾ ਨਹੀਂ ਪਤਾ, ਅਸੀਂ ਇਸ ਨੂੰ ਆਪਣੇ ਘਰ ਵਿੱਚ ਨਹੀਂ ਰੱਖਣਾ। ਹੁਣ ਪਿਤਾ ਕੁਝ ਨਾ ਬੋਲਿਆ। ਉਹਨੇ ਧੀ ਨੂੰ ਬੁਲਾਇਆ ਤੇ ਘਰ ਲੈ ਕੇ ਉਹ ਆਪਣੀ ਧੀ ਨੂੰ ਲੈ ਆਇਆ ਤੇ ਘਰ ਲੈ ਕੇ ਤੇ ਰਸਤੇ 'ਚ ਜਦੋਂ ਜਾਂਦੇ ਨੇ ਗੱਲਬਾਤ ਕਰਦਾ, ਕਹਿੰਦੇ ਕਿ ਧੀਏ ਦੱਸ ਤੇਰਾ ਸੱਸ ਸਹੁਰਾ ਕਿਵੇਂ ਦੇ ਹਨ? ਕਹਿੰਦੀ ਕੀ ਗੱਲ ਕਰਦੇ ਹੋ, ਪੂਰੇ ਡਾਕੂ ਤੇ ਸੱਸ ਜਿਹੜੀ ਹੈ ਉਹ ਡੈਣ ਹੈ, ਉਹ ਸਾਰਾ ਕੁਝ ਉਹਦੇ ਵਿੱਚ ਗੁਣ ਨੇ। ਜੇ ਕਿਸੇ ਡੈਣ ਵੇਖਣੀ ਹੋਵੇ ਨਾ ਤਾਂ ਮੇਰੀ ਸੱਸ ਤੇ ਸਹੁਰੇ ਨੂੰ ਵੇਖ ਲੈਣ। ਕਹਿੰਦੇ ਅੱਛਾ, ਤੇਰਾ ਦਿਓਰ ਤੇ ਨਨਾਣ ਕਿਵੇਂ ਦੇ? ਕਹਿੰਦੀ ਜਿਹੜੀ ਚੁਗਲੀ ਤੇ ਸਭ ਤੋਂ ਅੱਗੇ ਹੁਣ ਉਹ ਮੇਰਾ ਦਿਓਰ ਹੈ ਤੇ ਨਨਾਣ ਨੇ। ਕਹਿੰਦੇ ਕਿ ਤੇਰਾ ਘਰ ਵਾਲਾ ਕਿਵੇਂ ਦਾ ਹੈ? ਕਹਿੰਦੇ ਕਿ ਜਮ ਦਾ ਰੂਪ ਹੈ। ਫਿਰ ਆਂਢ ਗੁਆਂਢ ਕਿਵੇਂ ਦੇ ਹਨ? ਕਹਿੰਦੇ ਕਿ ਸਾਰੇ ਚੁਗਲੀ ਚੱਪਿਆਂ ਦੇ ਚੁਗਲੀਆਂ ਚੱਪੇ ਦੇ ਹੀ ਚੱਟੇ ਖਾਂਦੇ ਹਨ, ਸਾਰੇ ਹੀ ਮਾੜੇ ਹਨ। ਹੁਣ ਸੇਠ ਨੂੰ ਸਮਝ ਆ ਗਈ ਕਿ ਮੇਰੀ ਹੀ ਧੀ ਵਿੱਚ ਕੋਈ ਨਾ ਕੋਈ ਖੋਟ ਹੈ। ਘਰ ਗਿਆ ਤੇ ਉਹਨੇ ਚਾਰ ਪੁੱਤਰ ਸਨ, ਚਾਰਾਂ ਦੇ ਵਿਆਹ ਹੋ ਗਏ ਹਨ। ਹੁਣ ਜਦੋਂ ਭਾਬੀਆਂ ਨੇ ਵੇਖਿਆ ਕਿ ਇਹ ਤਾਂ ਆਪਣਾ ਬੋਰੀ ਬਿਸਤਰਾ ਲੈ ਕੇ ਆ ਗਈ ਤੇ ਭਾਬੀਆਂ ਨੇ ਮੂੰਹ ਨੱਕ ਵੱਟਣੇ ਸ਼ੁਰੂ ਕਰ ਦਿੱਤੇ। ਤੇ ਹਫ਼ਤਾ ਕੁ ਹੋਇਆ ਤੇ ਆਪਣੀਆਂ ਭਾਬੀਆਂ ਨੂੰ ਪੁੱਛਦੀ, ਜਦੋਂ ਮੈਂ ਕੁਆਰੀ ਸੀ ਬੜੇ ਲਾਡ ਕਰਦੀਆਂ ਸੀ ਤੇ ਹੁਣ ਮੈਂ ਆਈ ਹਾਂ ਤੇ ਮੂੰਹ ਵੱਟਦੀਆਂ। ਉਹਨਾਂ ਕਿਹਾ ਕਿ ਪਹਿਲਾਂ ਇਹ ਸੀ ਕਿ ਤੂੰ ਇੱਥੋਂ ਸਾਡੇ ਕੋਲੋਂ ਵੀ ਖੁਸ਼ੀ-ਖੁਸ਼ੀ ਰਾਜੀ ਖੁਸ਼ੀ ਜਾਵੇਂਗੀ, ਪਰ ਹੁਣ ਤਾਂ ਤੂੰ ਰਾਜੀ ਖੁਸ਼ੀ ਕੀ, ਤੂੰ ਤਾਂ ਵਾਪਸ ਆ ਗਈ, ਸਾਡੀ ਛਾਤੀ ਤੇ ਤੂੰ ਮੂੰਗ ਦਲਣ, ਤਾਂ ਕਰਕੇ ਅਸੀਂ ਤੇਰੇ ਨਾਲ ਐਵੇਂ ਵਤੀਰਾ ਕਰਦੇ ਹਾਂ। ਉਹਦੀ ਮਾਂ ਕੋਲ ਜਾਂਦੀ ਹੈ ਤੇ ਉਹਦੀ ਮਾਂ ਇਹ ਕਹਿੰਦੀ ਹੈ ਕਿ ਮਾੜੇ ਸ਼ਬਦ ਜਿਹੜੇ ਬੋਲਦੀ ਸੀ ਉਹਨਾਂ ਦਾ ਅਸਰ ਵੇਖ ਲੈ, ਤੈਨੂੰ ਕਿਹਾ ਸੀ ਕਿ ਸਮੇਂ ਸਿਰ ਉੱਠਿਆ ਕਰ, ਰੋਟੀ ਪ੍ਰਸ਼ਾਦਾ ਬਣਾਉਣਾ ਸਿੱਖ, ਪੂਜਾ ਪਾਠ ਕਰਨਾ ਸਿੱਖ, ਪਰ ਤੂੰ ਤਾਂ ਮੇਰੀ ਇੱਕ ਨਾ ਸੁਣੀ। ਸਿਰਫ ਉਹਦਾ ਪਿਓ ਹੀ ਸੀ ਜੋ ਉਹਦੀ ਗੱਲ ਸੁਣਦਾ ਸੀ। ਇੱਕ ਦਿਨ ਕਿਤੇ ਕੋਈ ਨਗਰ 'ਚ ਕੋਈ ਵਿਆਹ ਸ਼ਾਦੀ ਸੀ ਤੇ ਉੱਥੇ ਚਲੀ ਗਈ। ਸਾਰੇ ਲੋਕ ਕਹਿਣ ਕਿ ਤੇਰੇ ਵਿਆਹ ਨੂੰ ਅਜੇ ਇੱਕ ਮਹੀਨਾ ਹੋਇਆ, ਤੂੰ ਆ ਗਈ, ਤੂੰ ਲੜ ਲੁੜ ਕੇ ਆਈ ਹੈ, ਤੂੰ ਕਦੋਂ ਵਾਪਸ ਜਾਣਾ ਹੈ? ਹਾਰ ਥੱਕ ਕੇ ਕਹਿੰਦੀ, ਪਿਤਾ ਜੀ ਤੁਸੀਂ ਵਿਆਹ ਕਾਹਦਾ ਕੀਤਾ, ਮੇਰੀ ਜਾਨ ਨੂੰ ਤਾਂ ਸਿਆਪਾ ਪੈ ਗਿਆ। ਉਹਦੇ ਪਿਤਾ ਤੋਂ ਹੁਣ ਆਪਣੀ ਧੀ ਦਾ ਦੁੱਖ ਵੇਖਿਆ ਨਾ ਗਿਆ। ਨਗਰ 'ਚ ਇੱਕ ਸੰਤ ਸੀ ਤੇ ਉਹਨਾਂ ਦੇ ਕੋਲ ਗਏ ਤੇ ਜਾ ਕੇ ਸਾਰੀ ਗੱਲਬਾਤ ਦੱਸੀ। ਸੰਤ ਫਕੀਰ ਕਹਿੰਦੇ ਕਿ ਕੱਲ੍ਹ ਆਪਣੀ ਧੀ ਨੂੰ ਲੈ ਕੇ ਆਈਂ ਤੇ ਤੂੰ ਕੁਝ ਨਾ ਬੋਲੀਂ, ਬਸ ਆਪਣੀ ਧੀ ਨੂੰ ਐਵੇਂ ਕਹਿ ਦੇਵੀਂ ਕਿ ਤੈਨੂੰ ਇੱਕ ਮੰਤਰ ਦੇਣਾ ਹੈ, ਉਹਦੇ ਨਾਲ ਤੇਰਾ ਸੱਸ ਸਹੁਰਾ ਤੇਰੇ ਵੱਸ 'ਚ ਹੋ ਜਾਣਗੇ। ਕਹਿੰਦਾ ਜੀ ਠੀਕ ਹੈ। ਹੁਣ ਉਹ ਜਾਂਦਾ ਤੇ ਜਾ ਕੇ ਧੀ ਨੂੰ ਇੱਕ ਸੰਤ ਫਕੀਰ ਕੋਲ ਲੈ ਕੇ ਗਏ। ਉਹ ਇੱਕ ਮੰਤਰ ਦੇਣਗੇ ਤੇ ਨਾਲੇ ਇੱਕ ਆਪਾਂ ਨੂੰ ਕੁਝ ਹੋਰ ਚੀਜ਼ ਦੇਣਗੇ, ਜਿਸ ਦੇ ਨਾਲ ਤੇਰਾ ਸੱਸ ਸਹੁਰਾ ਸਾਰਾ ਪਰਿਵਾਰ ਤੇਰੇ ਵੱਸ ਦੇ ਵਿੱਚ ਆ ਜਾਵੇਗਾ।
ਜਿਵੇਂ ਤੂੰ ਕਵੇਂਗੀ ਉਵੇਂ ਹੀ ਕਰਨਗੇ। ਕਹਿੰਦਾ ਕਿ ਠੀਕ ਹੈ। ਹੁਣ ਉਹਨੇ ਹੁਣ ਉਹ ਗਈ ਤੇ ਸੰਤ ਫਕੀਰ ਜੀ ਨੂੰ ਸਾਰੀ ਗੱਲ ਦੱਸੀ। ਸੰਤ ਫਕੀਰ ਕਹਿੰਦੇ ਕਿ ਇੱਕ ਤਾਂ ਤੁਹਾਨੂੰ ਮੰਤਰ ਜਿਹੜਾ ਹੈ ਉਹ ਜਪਣਾ ਪਵੇਗਾ, ਦੂਜਾ ਮੈਂ ਇੱਕ ਚੀਜ਼ ਦੇਵਾਂਗਾ ਤੇ ਉਹਨੂੰ ਆਪਣੇ ਮੂੰਹ 'ਚ ਪਾ ਕੇ ਤੇ ਰੱਖਣਾ ਪਵੇਗਾ। ਉਹ ਕਹਿੰਦੀ ਠੀਕ ਹੈ। ਸੰਤ ਫਕੀਰ ਨੇ ਉਹਨੂੰ ਇੱਕ ਜਿਹੜੀ ਸੀ ਇੱਕ ਛੋਟਾ ਜਿਹਾ ਇੱਕ ਕਾਗਜ਼ ਦਾ ਟੁਕੜਾ ਕਹਿ ਲਓ ਜਾਂ ਲਿਫਾਫਾ ਕਹਿ ਲਓ ਕਿ ਉਹ ਚੀਜ਼ ਕੁਝ ਚੀਜ਼ ਪਾ ਕੇ ਦੇ ਦਿੱਤੀ ਤੇ ਜਦੋਂ ਤੈਨੂੰ ਕੋਈ ਕੁਝ ਕਵੇ ਉਹਨੂੰ ਦੰਦ ਦੇ ਥੱਲੇ ਦੱਬ ਲਈਂ ਤੇ ਜਿਹੜਾ ਮੰਤਰ ਹੈ ਉਹ ਤੂੰ ਜਪਣਾ। ਉਹ ਘਰ ਆਈ ਤੇ ਕਹਿੰਦੀ, ਪਿਤਾ ਜੀ ਮੰਤਰ ਤੇ ਨਹੀਂ ਜਪਿਆ ਜਾਣਾ, ਉਹ ਤੁਸੀਂ ਜਪ ਲਿਆ, ਜੇ ਮੈਨੂੰ ਕੁਝ ਕਹੇਗਾ ਤੇ ਆਹ ਮੈਂ ਜ਼ਰੂਰ ਮੂੰਹ ਦੇ ਵਿੱਚ ਪਾ ਲਿਆ ਕਰੂੰਗੀ। ਹੁਣ ਉਹਨੂੰ ਘਰ ਛੱਡਣ ਗਿਆ ਤੇ ਸੱਸ ਉਹਦੀ ਕਹਿੰਦੀ, ਕਿਉਂ ਲੈ ਕੇ ਆਏ ਹੋ, ਜਦੋਂ ਕਿਹਾ ਸੀ ਜਦੋਂ ਅਸੀਂ ਰੱਖਣੀ ਓ ਨਹੀਂ। ਉਹ ਕਹਿੰਦੇ ਜੀ ਨਹੀਂ, ਉਹਦੇ 'ਚ ਸੁਧਾਰ ਆ ਗਿਆ ਹੈ, ਹੁਣ ਉਹ ਸਵੇਰੇ ਜਲਦੀ ਉੱਠੇਗੀ। ਉਹਨੇ ਚਾਹ ਪਾਣੀ ਬਣਾਇਆ, ਜਦੋਂ ਚਾਹ ਲੈ ਕੇ ਗਈ ਤੇ ਉਹਦੇ ਹੱਥੋਂ ਕੱਪ ਟੁੱਟ ਗਿਆ। ਸਹੁਰਾ ਕਹਿਣ ਲੱਗਾ, ਮਾਂ ਪਿਓ ਨੂੰ ਕੁਝ ਮਾਂ ਪਿਓ ਨੇ ਕੁਝ ਸਿਖਾ ਕੇ ਨਹੀਂ ਭੇਜਿਆ, ਇਹਨੂੰ ਤੇ ਅਕਲ ਹੀ ਨਹੀਂ। ਉਹ ਬੜਾ ਕੁਝ ਬੋਲੇ, ਪਰ ਉਹਨੇ ਉਸ ਸਮੇਂ ਉਹ ਜਿਹੜਾ ਕਾਗਜ਼ ਦਾ ਟੁਕੜਾ ਸੀਗਾ ਉਹ ਮੂੰਹ ਦੇ ਵਿੱਚ ਲੈ ਲਿਆ, ਉਹ ਆਪਣੇ ਦੰਦ ਥੱਲੇ ਧਰ ਲਿਆ। ਹੁਣ ਉਹਨੇ ਜਦੋਂ ਥੱਲੇ ਧਰਿਆ ਤੇ ਕੁਝ ਨਾ ਬੋਲੀ ਤੇ ਸਹੁਰਾ ਅੱਗੇ ਕਹਿੰਦਾ ਕਿ ਅੱਗੇ ਤੇ ਇੱਕ ਦੀਆਂ ਚਾਰ ਸੁਣਾਉਂਦੀ ਸੀ, ਅੱਜ ਚੁੱਪ ਰਹੀ। ਉਹਨੇ ਉਹ ਕੱਪ ਜਿਹੜਾ ਟੁੱਟਾ ਸੀ ਉਹ ਚੁੱਕਿਆ ਤੇ ਚਲੀ ਗਈ। ਹੋਰ ਵੀ ਐਵੇਂ ਖਰਾਬੀਆਂ ਹੋਈਆਂ। ਸੱਸ ਨੇ ਕੁਝ ਬੋਲਿਆ ਤੇ ਅੱਗੋਂ ਕੁਝ ਨਾ ਬੋਲੀ, ਆਰਾਮ ਨਾਲ ਆਪਣਾ ਕੰਮ ਧੰਦਾ ਕਰਕੇ ਉਸ ਤੋਂ ਬਾਅਦ ਆਪਣੇ ਘਰ ਵਾਲੇ ਦੇ ਨਾਲ ਹੱਸ ਖੇਡ ਕੇ ਰਹਿਣ ਲੱਗੀ। ਹੁਣ ਸੱਸ ਨੇ ਪੰਦਰਾਂ ਵੀਹ ਦਿਨ ਦੇਖੇ, ਸੱਸ ਬੜੀ ਹੈਰਾਨ ਹੋਈ। ਸੱਸ ਨੇ ਘਰ ਦੀਆਂ ਜਿੰਨੀਆਂ ਜ਼ਿੰਮੇਵਾਰੀਆਂ ਸਨ ਉਹਨੂੰ ਦੇ ਦਿੱਤੀਆਂ। ਸੱਸ ਬੜੇ ਪਿਆਰ ਨਾਲ ਉਹਦੇ ਨਾਲ ਰਹਿਣ ਲੱਗੀ। ਸਹੁਰਾ ਵੀ ਧੀ ਧੀ ਕਰਕੇ ਰਹਿਣ ਲੱਗਾ। ਜਿਹੜੀ ਨਨਾਣ ਸੀ ਉਹ ਭੈਣਾਂ ਵਾਂਗ ਰਹਿਣ ਲੱਗੀ। ਦਿਓਰ ਭਰਾ ਵਾਂਗੂ ਕਰਦਾ ਤੇ ਘਰ ਵਾਲਾ ਇੱਜ਼ਤ ਸਤਿਕਾਰ ਦਿੰਦਾ। ਲਗਭਗ ਤਿੰਨ ਮਹੀਨੇ ਦੇ ਸਮਾਂ ਲੱਗਿਆ ਤੇ ਕਹਿੰਦੇ ਸਾਉਣ ਦਾ ਮਹੀਨਾ ਆਇਆ ਤੇ ਉਹਦੇ ਪਿਤਾ ਨੇ ਉਹਦੇ ਭਰਾ ਨੂੰ ਕਿਹਾ ਕਿ ਜਾ ਤੇ ਉਹਨੂੰ ਲੈ ਕੇ ਤੇ ਜਾ। ਉਹਦਾ ਜਿਹੜਾ ਭਰਾ ਉਹਨੂੰ ਲੈਣ ਆਇਆ ਤੇ ਕਹਿੰਦਾ ਕਿ ਸਮਾਨ ਆਪਣਾ ਜਿਹੜਾ ਸੀ ਉਹ ਲੈ ਕੇ ਤੇ ਚੱਲੀਏ। ਉਹ ਕਹਿੰਦੀ ਪਹਿਲਾਂ ਮੇਰੀ ਸੱਸ ਤੋਂ ਪੁੱਛ ਕੇ ਆ। ਉਹ ਕਹਿੰਦਾ ਠੀਕ ਹੈ। ਉਹ ਪੁੱਛਣ ਗਿਆ ਤੇ ਉਹਨੇ ਕਿਹਾ ਕਿ ਲੈ ਜਾਓ। ਜਦੋਂ ਚੱਲੀ ਉਹਨਾਂ ਕਿਹਾ ਕਿ ਧੀਏ ਛੇਤੀ ਆ ਜਾਵੀਂ, ਤੇਰੇ ਬਿਨਾਂ ਸਾਡਾ ਮਨ ਨਹੀਂ ਲੱਗਣਾ। ਉਹਨੇ ਕਿਹਾ ਠੀਕ ਹੈ। ਹੁਣ ਜਦੋਂ ਪਹੁੰਚੀ ਤੇ ਪਿਤਾ ਜੀ ਨੇ ਪੁੱਛਿਆ ਕਿ ਤੇਰੀ ਡੈਣ ਸੱਸ ਕਿਵੇਂ ਆ? ਕਹਿੰਦੀ ਪਿਤਾ ਜੀ ਐਵੇਂ ਨਾ ਬੋਲੋ, ਡੈਣ ਨਹੀਂ, ਉਹ ਤਾਂ ਮੇਰੇ ਮਾਵਾਂ ਨਾਲੋਂ ਵੱਧ ਕਰਦੀ ਹੈ। ਮਾਂ ਤੇ ਫਿਰ ਝਿੜਕ ਦਿੰਦੀ ਸੀ, ਉਹ ਤੇ ਕਦੀ ਨਹੀਂ ਝਿੜਕਿਆ। ਉਹ ਕਹਿੰਦੀ ਕਿ ਫਿਰ ਤੇਰਾ ਜਿਹੜਾ ਡੈਣ ਸਹੁਰਾ ਸੀ। ਉਹ ਕਹਿੰਦੀ, ਪਿਤਾ ਜੀ ਐਵੇਂ ਨਾ ਕਹੋ, ਉਹ ਤਾਂ ਤੁਹਾਡੇ ਨਾਲੋਂ ਵੀ ਵੱਧ ਕਰਦੇ ਨੇ। ਅੱਛਾ, ਫਿਰ ਉਹ ਤੇਰੀ ਚੁਗਲਖੋਰ ਨਨਾਣ ਤੇ ਦਿਓਰ? ਕਹਿੰਦੀ ਕਿ ਪਿਤਾ ਜੀ ਐਵੇਂ ਨਾ ਕਹੋ, ਉਹ ਤੇ ਭਰਾ ਤੇ ਭੈਣ ਵਾਂਗ ਪਿਆਰ ਕਰਦੇ ਨੇ। ਕਹਿੰਦਾ ਅੱਛਾ। ਕਹਿੰਦੇ ਜੰਮ ਤੇਰਾ ਘਰ ਵਾਲਾ? ਉਹ ਕਹਿੰਦੀ ਕਿ ਉਹ ਤੇ ਮੇਰੇ ਦੁੱਖ ਸੁੱਖ ਦਾ ਸਾਥੀ ਹੈ। ਉਹ ਕਹਿੰਦੀ, ਪਿਤਾ ਜੀ ਤੁਸੀਂ ਉਹਨਾਂ ਮੈਨੂੰ ਛੇ ਮਹੀਨੇ ਲੱਗਣਗੇ ਤੇ ਤਿੰਨ ਮਹੀਨਿਆਂ 'ਚ ਮੇਰੇ ਨਾਲ ਜੀ ਜੀ ਕਰਨ ਲੱਗ ਪੈਣਗੇ। ਤੇ ਉਹ ਸੰਤ ਫਕੀਰ ਕੋਲ ਜਾਣਾ ਚਾਹੁੰਦੀ ਹੈ। ਸੰਤ ਫਕੀਰ ਜੀ ਦੇ ਕੋਲ ਗਈ ਤੇ ਸਾਰੀ ਗੱਲਬਾਤ ਦੱਸੀ। ਸੰਤ ਫਕੀਰ ਜੀ ਨੇ ਉਹਨੂੰ ਪੁੜੀ ਖੋਲ੍ਹ ਕੇ ਦਿੱਤੀ, ਕਹਿੰਦੇ ਕਿ ਇਹਦੇ ਵਿੱਚ ਕੋਈ ਦਵਾ ਦਾਰੂ ਜੰਤਰ ਮੰਤਰ ਨਹੀਂ ਸੀ, ਇਹਦੇ ਵਿੱਚ ਲੌਂਗ ਸੀ, ਬਸ ਤੈਨੂੰ ਕਿਹਾ ਸੀ ਕਿ ਜੜ੍ਹ ਥੱਲੇ ਰੱਖ ਕੇ, ਦੂਸਰਾ ਕੋਈ ਮੰਤਰ ਨਹੀਂ ਸੀ ਦਿੱਤਾ। ਉਹਦੇ ਤੇਰੇ ਪਿਤਾ ਜੀ ਨੇ ਮੈਨੂੰ ਗੱਲ ਦੱਸੀ ਸੀ, ਮੈਂ ਤਾਂ ਕਿਹਾ ਸੀ ਕਿ ਉਹਨਾਂ ਕਿਹਾ ਕਿ ਧੀਏ, ਜਦੋਂ ਆਪਾਂ ਪੇਕੇ ਪਰਿਵਾਰ ਤੋਂ ਸਹੁਰੇ ਪਰਿਵਾਰ ਜਾਈਏ ਤਾਂ ਕੁਝ ਚੀਜ਼ਾਂ ਕਦੇ ਵੀ ਨਾਲ ਨਹੀਂ ਲੈ ਕੇ ਜਾਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਜਿਹੜਾ ਕਿ ਕਲੇ ਕਲੇਸ਼, ਜਿਹੜਾ ਆਪਾਂ ਕਈ ਵਾਰ ਆਪਣੇ ਘਰਾਂ 'ਚ ਕਲੇਸ਼ ਹੁੰਦਾ ਹੈ, ਆਪਾਂ ਨੂੰ ਆਦਤ ਪੈ ਜਾਂਦੀ ਹੈ ਛੋਟੀ ਛੋਟੀ ਗੱਲ 'ਤੇ ਕਲੇਸ਼ ਕਰਨ ਦਾ। ਇਸ ਲਈ ਕਲੇਸ਼ ਨੂੰ ਕਦੇ ਵੀ ਨਾਲ ਲੈ ਕੇ ਨਾ ਜਾਓ। ਛੋਟੀ ਛੋਟੀ ਗੱਲ 'ਤੇ ਨਿੰਦਿਆ ਚੁਗਲੀ ਜਿਹੜੀ ਕਰਦੇ ਹਾਂ, ਉਹ ਵੀ ਨਾਲ ਲੈ ਕੇ ਕਦੀ ਨਹੀਂ ਜਾਣੀ ਚਾਹੀਦੀ। ਜਦੋਂ ਆਪਾਂ ਛੋਟੀ ਛੋਟੀ ਗੱਲ 'ਤੇ ਕਲੇਸ਼ ਕਰਦੇ ਹਾਂ, ਨਿੰਦਿਆ ਚੁਗਲੀ ਕਰਦੇ ਹਾਂ, ਇਹ ਚੀਜ਼ਾਂ ਜਦੋਂ ਆਪਾਂ ਆਪਣੇ ਨਾਲ ਪੇਕੇ ਪਰਿਵਾਰ ਤੋਂ ਲੈ ਕੇ ਜਾਂਦੇ ਹਾਂ ਤਾਂ ਪੇਕੇ ਤੋਂ ਸਹੁਰੇ ਲੈ ਕੇ ਜਾਂਦੇ ਹਾਂ, ਇਹ ਲੜਾਈ ਝਗੜੇ ਤਾਂ ਉਸ ਵਿੱਚ ਫਿਰ ਘਰ ਜਾ ਕੇ ਆਪਾਂ ਕਦੀ ਵਸ ਨਹੀਂ ਪਾਉਂਦੇ। ਇਸ ਕਰਕੇ ਜਿਹੜੀ ਨਿੰਦਿਆ ਚੁਗਲੀ ਹੈ, ਇਹ ਵੀ ਆਪਣੇ ਪੇਕੇ ਜਿਹੜੀ ਜੇ ਘਰ ਦੇ ਕਿਸੇ ਜੀਅ ਨੂੰ ਆਦਤ ਹੈ, ਛੱਡ ਜਾਓ। ਲੜਾਈ ਝਗੜੇ ਉਹ ਵੀ ਇੱਥੇ ਛੱਡ ਦਿਓ। ਤੇ ਦੂਸਰਾ ਈਰਖਾ, ਵੈਰ ਵਿਰੋਧ, ਇਹ ਸਾਰੀਆਂ ਚੀਜ਼ਾਂ ਛੱਡ ਕੇ ਜਦੋਂ ਪੇਕਿਆਂ ਤੋਂ ਸਹੁਰੇ ਜਾਓ ਤਾਂ ਸੋਚੋ ਕਿ ਮੈਂ ਤਾਂ ਇੱਕ ਨਵੀਂ ਜ਼ਿੰਦਗੀ ਜਿਹੜੀ ਹੈ ਉਹ ਸ਼ੁਰੂ ਕਰਨ ਇੱਥੇ ਆਈ ਹਾਂ, ਤੇ ਨਵੇਂ ਪੜਾਅ 'ਚ ਹਮੇਸ਼ਾ ਹੱਸੀ ਖੁਸ਼ੀ ਬਤੀਤ ਕਰੋ। ਤੇ ਪੇਕੇ ਪਰਿਵਾਰ ਤੋਂ ਜੋ ਤੁਹਾਨੂੰ ਕਦੀ ਕੋਈ ਚੀਜ਼ ਲੈ ਕੇ ਜਾਣੀ ਹੋਵੇ ਜ਼ਰੂਰ ਲੈ ਕੇ ਆਓ, ਪਰ ਹਮੇਸ਼ਾ ਇਹ ਸੋਚੋ ਕਿ ਜੋ ਚੀਜ਼ ਮੈਂ ਆਪ ਕਮਾ ਸਕਦੀ ਹਾਂ ਉਹ ਮੈਂ ਜਾਂ ਮੇਰਾ ਘਰ ਵਾਲਾ ਕਮਾ ਸਕਦਾ ਹੈ, ਉਹ ਮੈਂ ਕਿਸੇ ਤੋਂ ਕਿਉਂ ਲੈ ਕੇ ਜਾਵਾਂ। ਹਮੇਸ਼ਾ ਆਪਣੇ ਹੱਕ ਹਲਾਲ ਦਾ ਖਾਣਾ ਸਿੱਖੋ, ਫਿਰ ਦੇਖਿਓ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੁੰਦੀ ਹੈ। ਸਾਧ ਸੰਗਤ ਜੀ, ਅੱਜ ਦੀ ਇਹ ਜੋ ਕਥਾ ਸੀ, ਇਸ ਦੇ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਲਿਖਣਾ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।